ਮੇਰੇ ਮਾਮਾ ਜੀ ਦੇ ਨਾਲ, ਅੰਮ੍ਰਿਤਪਾਲ ਸਿੰਘ ਦੇ ਨਾਲ। ਅੱਜ ਉਹਨਾਂ ਦੀ ਬਾਡੀ ਘਰੇ ਆਈ ਹੈ ਜੀ। ਨਾ ਸਾਨੂੰ ਕੋਈ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਦੱਸੀ ਗਈ ਹੈ, ਨਾ ਹੀ ਕਿਸੇ ਮੈਡੀਕਲ ਦੇ ਵਿੱਚ ਇਹ ਚੀਜ਼ ਸਾਨੂੰ ਦੱਸੀ ਗਈ ਹੈ ਕਿ ਉਹਦੀ ਡੈਥ ਕਿਸ ਤਰੀਕੇ ਨਾਲ ਹੋਈ ਹੈ। ਹਾਲੇ ਤੱਕ ਸਾਨੂੰ ਕੋਈ ਵੀ ਕਲੀਅਰ ਨਹੀਂ ਹੋਇਆ। ਹਾਲੇ ਅਸੀਂ ਸਿਰਫ ਉਹਨਾਂ ਕੋਲ ਪੋਸਟਮਾਰਟਮ ਜਾਂ ਮੈਡੀਕਲ ਰਿਪੋਰਟ ਮੰਗ ਰਹੇ ਹਾਂ। ਜਿੰਨਾ ਚਿਰ ਸਾਨੂੰ ਨਹੀਂ ਮਿਲਦੀ, ਓਨਾ ਚਿਰ ਅਸੀਂ ਸਸਕਾਰ ਦੇ ਬਾਰੇ ਸੋਚ ਵੀ ਨਹੀਂ ਸਕਦੇ, ਕਿਉਂਕਿ ਹਜੇ ਤੱਕ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਵੀ ਗੱਲ ਕਲੀਅਰ ਨਹੀਂ ਕੀਤੀ ਗਈ ਪਰਿਵਾਰ ਨੂੰ ਕੋਈ ਵੀ, ਕਿਉਂਕਿ ਅਸੀਂ ਸਭ ਕੁਝ ਦੇਖਿਆ, ਬਾਡੀ ਤੇ ਸਾਨੂੰ ਕੋਈ ਨਿਸ਼ਾਨ ਵਗੈਰਾ ਨਹੀਂ ਲੱਭੇ ਤੇ ਹਜੇ ਤੱਕ ਸਾਨੂੰ ਕੋਈ ਪ੍ਰਸ਼ਾਸਨ ਜਾਂ ਕੋਈ ਨੁਮਾਇੰਦਾ ਆ ਕੇ ਵੀ ਇੱਥੇ ਦੱਸਿਆ ਨਹੀਂ ਕਿ ਇਹ ਇਨਸੀਡੈਂਟ ਹੋਇਆ।
ਕੋਈ ਮਿਲਣ ਨਹੀਂ ਆਇਆ, ਕੋਈ ਪਤਾ ਨਹੀਂ ਲੱਗਾ ਹਾਲੇ ਤੱਕ। ਕੋਈ ਨਿਸ਼ਾਨ ਨਹੀਂ ਬਰਸਟ ਦੇ। ਕੋਈ ਮਿਲਣ ਹੀ ਨਹੀਂ ਆਇਆ, ਪਤਾ ਹੀ ਨਹੀਂ ਲੱਗਾ ਕਿਸੇ ਨੂੰ।
ਗੱਲ ਗੋਲਮੋਲ ਕੀਤੀ ਜਾ ਰਹੀ ਹੈ। ਜਿੰਨਾ ਚਿਰ ਸਾਡੇ ਤੱਕ ਉਹ ਗੱਲ ਕਲੀਅਰ ਨਹੀਂ ਕੀਤੀ ਜਾਂਦੀ, ਓਨਾ ਚਿਰ ਅਸੀਂ ਸਸਕਾਰ ਨਹੀਂ ਕਰਨਾ।
ਬੋਡੀ ਤੁਸੀਂ ਚੈੱਕ ਕੀਤੀ, ਕੀ ਕੁਛ ਹੈ?
ਨਹੀਂ, ਹਲੇ ਸਿਰਫ ਮੈਡੀਕਲ, ਹਜੇ ਸਿਰਫ ਅਸੀਂ ਮੈਡੀਕਲ ਰਿਪੋਰਟ ਉਡੀਕ ਰਹੇ ਆ। ਜਿੰਨਾ ਚਿਰ ਮੈਡੀਕਲ ਰਿਪੋਰਟ ਨਹੀਂ ਆਉਂਦੀ, ਓਨਾ ਚਿਰ ਅਸੀਂ ਇੱਦਾਂ ਹੀ ਰਵਾਂਗੇ।
ਤੇ ਬੋਡੀ ਤੇ ਕੋਈ ਨਿਸ਼ਾਨ ਨਹੀਂ?
ਨਹੀਂ, ਹਜੇ ਬਾਡੀ ਤੇ ਮੈਡੀਕਲ ਰਿਪੋਰਟ ਤੋਂ ਦੇਖਾਂਗੇ।
ਸਰ, ਛੋਟੀਆਂ ਮੋਟੀਆਂ ਸੱਟਾਂ ਦੇ ਆ, ਫੇਸ ਤੇ ਆ।
ਸਾਨੂੰ ਕੁਝ ਵੀ ਨਹੀਂ ਲੱਭਿਆ, ਸਿਰਫ ਫੇਸ ਤੇ ਛੋਟੀ ਮੋਟੀ ਸੱਟ ਆ, ਬਾਕੀ ਕੋਈ ਸੱਟ ਨਹੀਂ ਸਾਨੂੰ ਲੱਭੀ ਬਾਡੀ ਤੇ।
ਛੋਟੀ ਮੋਟੀ ਸੱਟ ਤੇ ਆ ਸਰ।
ਸੰਸਕਾਰ ਨਹੀਂ ਕਰਵਾਇਆ ਜਾਏਗਾ?
ਨਹੀਂ, ਹਲੇ ਨਹੀਂ ਕੀਤਾ ਜਾਏਗਾ ਜੀ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜਾਂ ਸਾਨੂੰ ਪੂਰੀ ਗੱਲ ਕਲੀਅਰ ਨਹੀਂ ਹੁੰਦੀ। ਸਾਡੇ ਤੱਕ ਮੈਡੀਕਲ ਰਿਪੋਰਟ ਨਹੀਂ ਪਹੁੰਚੀ, ਸਾਡੇ ਤੱਕ ਕੋਈ ਵੀ ਪੋਸਟਮਾਰਟਮ ਰਿਪੋਰਟ ਨਹੀਂ ਪਹੁੰਚੀ। ਘੱਟੋ ਘੱਟ ਸਾਨੂੰ ਪੋਸਟਮਾਰਟਮ ਰਿਪੋਰਟ ਦੇ ਬਾਰੇ ਤੇ ਦੱਸਿਆ ਜਾਵੇ ਕਿ ਕਿੱਥੀਆਂ ਗੋਲੀਆਂ ਲੱਗੀਆਂ, ਕਿੱਥੇ ਲੱਗੀਆਂ, ਕਿਸ ਕਰਕੇ ਉਹਦੀ ਡੈਥ ਹੋਈ ਆ।
ਕੋਈ ਪ੍ਰਸ਼ਾਸਨ ਨਹੀਂ ਪਹੁੰਚੇ। ਸੱਟਾਂ ਦੇ ਨਿਸ਼ਾਨ।
ਕੋਈ ਵੀ ਗੱਲ ਸਾਨੂੰ ਕਲੀਅਰ ਨਹੀਂ ਕੀਤੀ, ਜਸਟ ਸੱਟਾਂ ਦੇ ਨਿਸ਼ਾਨ ਆ ਜਿਹੜੇ ਸਾਨੂੰ ਫੇਸ ਤੇ ਦਿਖ ਰਹੇ ਆ ਤੇ ਅਸੀਂ ਸਿਰਫ ਮੈਡੀਕਲ ਰਿਪੋਰਟ ਦੀ ਮੰਗ ਕਰ ਰਹੇ ਆ। ਪ੍ਰਸ਼ਾਸਨ ਨੇ ਵੀ ਸਾਨੂੰ ਕੋਈ ਹਾਲੇ ਤੱਕ ਉਹ ਪ੍ਰੋਵਾਈਡ ਨਹੀਂ ਕਰਾਈ। ਜਦੋਂ ਕਰਵਾਉਣਗੇ ਫਿਰ ਦੇਖਦੇ ਆ, ਨਹੀਂ ਤਾਂ ਬਾਕੀ ਪਰਿਵਾਰ ਦੇ ਨਾਲ ਸਲਾਹ ਕਰਕੇ ਜੋ ਅਗਲਾ ਹੋਏਗਾ ਕਦਮ ਉਹ ਦੇਖ।
ਵੱਲੋਂ ਕੋਈ ਗੱਲ ਕਰ ਰਹੇ ਆ, ਸੋ ਤਹਿਸੀਲਦਾਰ ਸਾਹਿਬ ਆਪੇ ਅਸੀਂ ਨੇ।
ਪਰਿਵਾਰ ਕਹਿ ਰਿਹਾ ਗੋਲੀ ਕੋਈ ਨਹੀਂ ਲੱਗੀ ਬਾਡੀ ਤੇ।
ਨਹੀਂ ਲੱਗੀ, ਉਹ ਮੈਂ ਕਲੀਅਰ ਕਰਤੇ ਆ ਜੀ। ਪੋਸਟਮਾਰਟਮ ਜੋ ਇੰਜਰੀ ਰਿਪੋਰਟ ਆ, ਉੱਥੋਂ ਦੀ ਕੰਸਰਨ ਡਾਕਟਰ ਕੋਲੋਂ ਮੰਗਾ ਕੇ ਉਹ ਸਾਰਾ ਕਲੀਅਰ ਕਰਤਾ, ਕਿਉਂਕਿ ਹਾਂਜੀ।
ਤੁਸੀਂ ਦੇਖੀ ਬੋਡੀ ਟੈਗ ਕੀਤੀ ਹੈ ਹੁਣ ਤੁਸੀਂ ਬਾਡੀ ਦੇਖੀ?
ਹਾਂਜੀ, ਹਾਂ, ਮੈਂ ਪੋਸਟ ਹੈਗੀ, ਮੇਰੇ ਕੋਲ ਰਿਪੋਰਟ ਹੈ ਜੀ।
ਗੋਲੀ ਲੱਗੀ ਉਹਦੇ?
ਪੋਸਟਮਾਰਟਮ ਰਿਪੋਰਟ ਦੀ ਮੰਗ ਕੀਤੀ ਜਾ ਰਹੀ ਹੈ, ਕਦੋਂ ਤੱਕ ਸਰ ਅਰੇਂਜ ਕਰਵਾ
ਨਹੀਂ, ਮੈਂ ਇਹਨਾਂ ਨੂੰ ਇੰਜਰੀ ਰਿਪੋਰਟ ਦੇਤੀ ਹੈ, ਕਿਉਂਕਿ ਇੱਕ ਉਹਨਾਂ ਦਾ ਬੋਰਡ ਬਣਦਾ ਹੈ, ਉਹ ਸਾਰੀ ਫਾਰਮੈਲਿਟੀਜ਼ ਕਰਕੇ ਪ੍ਰੋਪਰ ਦਿੰਦੇ ਆ। ਬਟ ਉਹਨਾਂ ਨੇ ਅਸੀਂ ਰਿਕੁਐਸਟ ਕੀਤੀ ਸੀ ਵੀ ਜੋ ਇਹਨਾਂ ਦੇ ਇੰਜਰੀਜ਼ ਆ, ਉਹ ਬਾਰੇ ਸਾਨੂੰ ਦੱਸਿਆ ਜਾਏ ਤਾਂ ਕਿ ਅਸੀਂ ਪਰਿਵਾਰ ਨੂੰ ਐਕਸਪਲੇਨ ਕਰ ਸਕੀਏ। ਜੋ ਇੰਜਰੀ ਸੀ, ਉਹ ਉਹਨਾਂ ਨੂੰ ਲੱਗੀ ਸੀ ਗੋਲੀ ਨਾਲ, ਉਹ ਆਪਾਂ ਇੰਜਰੀ ਰਿਪੋਰਟ ਜਿਹੜੀ ਦਿਖਾਤੀ ਆ, ਉਹ ਕਲੀਅਰ ਕਰਤਾ ਹੈ।
ਹੁਣ ਤੋਂ ਪਰਿਵਾਰ ਸਹਿਯੋਗ ਮੰਗ ਰਿਹਾ ਕਿ ਪੁਲਿਸ ਇੱਥੋਂ ਦੀ ਹੈਲਪ ਕਰੇ ਤਾਂ ਜੋ ਉੱਧਰ।
ਨਹੀਂ, ਆਪਾਂ ਤੇ ਸਹਿਯੋਗ ਕਿਹਾ ਵੀ ਐਜ਼ ਅ ਪੁਲਿਸ ਆਫੀਸਰ ਜੋ ਇਹਨਾਂ ਦੇ ਡਾਊਟ ਹੋਣਗੇ ਉਹਨਾਂ ਵੱਲੋਂ, ਉਹ ਆਪਾਂ ਕਲੀਅਰ ਕਰਕੇ ਇਹਨਾਂ ਨੂੰ ਟਾਈਮ ਟੂ ਟਾਈਮ ਕਲੀਅਰ ਕਰਦੇ ਰਹਾਂਗੇ।
ਹੁਣ ਅੰਤਿਮ ਸੰਸਕਾਰ ਕਰ ਰਹੇ ਨੇ ਪਰਿਵਾਰ ਵਾਲੇ?
ਹਾਂ, ਉਹਨਾਂ ਦੇ ਥੋੜੇ ਹੋਰ ਪੁਆਇੰਟ ਨੇ ਪ੍ਰਸ਼ਾਸਨ ਵੱਲੋਂ ਫਾਈਨੈਂਸ਼ੀਅਲ ਸਹਾਇਤਾ ਬਾਰੇ, ਉਹ ਤੇ ਸਿਵਲ ਡਿਪਾਰਟਮੈਂਟ ਦਾ ਕੰਮ ਹੈ। ਉਹ ਤਹਿਸੀਲਦਾਰ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈ ਵੀ ਆਪਣੇ ਇਹਨਾਂ ਦਾ ਜਿਹੜਾ ਪੁਆਇੰਟ ਹੈ, ਉਹ ਪਹੁੰਚਾ ਦੇਣ seniors।
Thank you.
Thank you.
ਸਰਕਾਰ ਵੱਲੋਂ ਕੋਈ ਸਹਾਇਤਾ ਭੇਜੀ ਗਈ? ਉਧਰ ਦੀ ਸਰਕਾਰ ਵੱਲੋਂ ਕਿੰਨੀ ਸਹਾਇਤਾ ਭੇਜੀ ਗਈ?
ਉਹ ਇਹ 50,000 ਕੈਸ਼ ਹੈ, 1 ਲੱਖ ਦਾ ਚੈੱਕ ਹੈ ਜੀ, J&K government ਵੱਲੋਂ ਉਹ ਉਹਨਾਂ ਨੂੰ ਹੈਂਡ।
ਪੰਜਾਬ ਗਵਰਨਮੈਂਟ ਵੱਲੋਂ ਕੋਈ ਨਹੀਂ ਜੀ?
ਨਹੀਂ, J&K government ਵੱਲੋਂ ਆਇਆ ਜੀ।
ਪੰਜਾਬ ਗਵਰਨਮੈਂਟ ਦਾ ਕੋਈ
ਠੀਕ ਹੈ ਸਰ, thank you.